ਅੱਛਾ, ਹਾਂ, ਮੈਂ ਲਿਆ ਲਿਆ। ਸਤਿ ਸ਼੍ਰੀ ਅਕਾਲ ਜੀ, ਮੈਂ ਮਲਕੀਤ ਐਮਸੀ ਜੀ, ਵਾਰਡ ਨੰਬਰ ਪੰਜਾਹ। ਅੱਜ ਮੈਂ ਅੱਜ ਨਹੀਂ, ਮੈਂ ਲੰਮੇ ਸਮੇਂ ਤੋਂ ਬੇਨਤੀ ਕਰ ਰਿਹਾ। ਮੈਂ ਇਕੱਲਾ ਨਹੀਂ, ਸਾਡੇ ਵਾਰਡ ਨੰਬਰ ਪੰਜਾਹ ਦੇ ਜਿੰਨੇ ਵੀ ਨਾਗਰਿਕ ਆ, ਉਹ ਸਾਰੀ ਸਰਕਾਰ ਨੂੰ ਬੇਨਤੀ ਕਰਦੇ ਆ। ਸਰਕਾਰ ਨੂੰ ਚਿੱਠੀਆਂ ਵੀ ਲਿਖ ਲਿਖ ਕੇ ਵੱਖ-ਵੱਖ ਤਰ੍ਹਾਂ ਦੀਆਂ ਦਿੱਤੀਆਂ ਹੋਈਆਂ ਤੇ ਬਹੁਤ ਸਾਰੇ ਲੋਕ ਮਿਲ ਕੇ ਵੀ ਆਏ ਪ੍ਰਸ਼ਾਸਨ ਨੂੰ, ਪਰ ਪ੍ਰਸ਼ਾਸਨ ਦੇ ਕੰਨ ਦੇ ਉੱਪਰ ਦੀ ਹਜੇ ਤੱਕ ਜੂੰ ਵੀ ਸਰਕੀ ਨਹੀਂ। ਤੁਹਾਨੂੰ ਮੈਂ ਵਿਖਾਉਣਾ ਚਾਹੁੰਦਾ, ਬਠਿੰਡੇ ਦਾ ਜਿਹੜਾ ਸ਼ਹਿਰ ਹੈ, ਉੱਥੇ ਦਾ ਸਾਰਾ ਪ੍ਰਸ਼ਾਸਨ ਲੱਗਿਆ ਹੋਇਆ, ਕਿਉਂਕਿ ਉੱਥੇ ਉਹਨਾਂ ਨੂੰ ਕਮਾਈ ਆਉਂਦੀ ਹੈ, ਦੁਕਾਨਾਂ ਦੀ ਕਮਾਈ ਮਿਲਦੀ ਹੈ ਤੇ ਸਾਰਾ ਜਿਹੜਾ ਪ੍ਰਸ਼ਾਸਨ ਹੈ ਬਠਿੰਡੇ ਸ਼ਹਿਰ ਦੇ ਵਿੱਚ ਲੱਗਿਆ ਹੋਇਆ। ਜਿਹੜਾ ਪੰਜਾਹ ਨੰਬਰ ਵਾਰਡ ਹੈ, ਇਹ ਵੀ ਬਠਿੰਡੇ ਸ਼ਹਿਰ ਦਾ ਇੱਕ ਹਿੱਸਾ ਹੈ, ਪਰ ਹੋ ਸਕਦਾ ਬਹੁਤ ਸਾਰੇ ਅਫਸਰਾਂ ਨੂੰ ਤੇ ਪ੍ਰਸ਼ਾਸਨ ਨੂੰ ਇਹਦੇ ਬਾਰੇ ਜਾਣਕਾਰੀ ਨਾ ਹੋਵੇ, ਕਿਉਂਕਿ ਜ਼ਿਆਦਾਤਰ ਲੋਕਾਂ ਨੂੰ ਹੁੰਦਾ ਵੀ ਉੱਥੇ ਗਰੀਬ ਲੋਕ ਰਹਿੰਦੇ ਆ, ਵੀ ਉੱਥੇ ਕਿਹੜਾ ਕਿਸੇ ਨੇ ਕੁਝ ਬੋਲਣਾ ਹੈ। ਜਿਹੜੀ ਇਹ ਸਿਵੀਆਂ ਰੋਡ ਵੱਜਦੀ ਹੈ ਜੀ, ਸਿਵੀਆਂ ਰੋਡ, ਇਹ ਇਹ ਸਿਵੀਆਂ ਰੋਡ ਦਾ ਵਿੱਚ ਚਾਰ ਪੰਜ ਪੰਜ ਫੁੱਟ ਦੇ ਖੱਡੇ ਆ। ਤੁਹਾਨੂੰ ਦਿਖਾਵਾਂ ਵੀਰ ਜੀ ਮੈਂ, ਆਹ ਦੇਖੋ ਸਾਹਮਣੇ ਤੁਸੀਂ ਪਹਿਲਾਂ ਇੱਕ ਵਾਰੀ ਦਿਖਾਈ ਦੇ ਰਿਹਾ, ਇਹ ਖੱਡੇ ਪੰਜ ਪੰਜ ਫੁੱਟ ਡੂੰਘੇ ਆ। ਮੈਂ ਮੈਂ ਇਸ ਮੈਂ ਇਹ ਖੱਡਿਆਂ ਦੇ ਵਿੱਚ ਵੜ ਕੇ ਵੀ ਵਿਖਾ ਸਕਦਾ, ਮੈਂ ਖੱਡਿਆਂ ਦੇ ਵਿੱਚ ਜਾ ਕੇ ਗੋਡੇ ਗੋਡੇ ਪਾਣੀ ਵਿੱਚ ਵੀ ਖੜ ਸਕਦਾ, ਪਰ ਫਿਰ ਬਾਅਦ ਦੇ ਵਿੱਚ ਕੀ ਹੁੰਦਾ, ਕਈ ਵਾਰੀ ਕੋਈ ਵਿਰੋਧੀ ਇਹ ਕਹਿੰਦੇ ਵੀ ਇਹ ਤਾਂ ਡਰਾਮਾ ਕਰਦਾ। ਇਸ ਕਰਕੇ ਮੈਂ ਤੁਹਾਨੂੰ ਦੂਰ ਤੋਂ ਹੀ ਵਿਖਾ ਰਿਹਾ ਕਿ ਬਾਅਦ ਦੇ ਵਿੱਚ ਕੋਈ ਇਹਨੂੰ ਡਰਾਮੇ ਵਾਲੀ ਗੱਲ ਨਾ ਕੋਈ ਕਵੇ। ਤੁਸੀਂ ਵੇਖ ਸਕਦੇ ਹੋ ਵੀ ਇਹ ਸਿਵੀਆਂ ਰੋਡ ਪਿਛਲੇ ਤਿੰਨ ਸਾਲ ਤੋਂ, ਤਕਰੀਬਨ ਤਿੰਨ ਸਾਲ ਤੋਂ, ਮਾਤਾ ਜੀ, ਤਿੰਨ ਸਾਲ ਤੋਂ ਇਹ ਜਿਹੜੀ ਰੋਡ ਬਹੁਤ ਟੁੱਟੀ ਹੋਈ ਆ। ਕਈ ਵਾਰੀ ਮੈਨੂੰ ਵਾਲਾ ਸਵਾਲ ਕਰਦਾ ਵੀ ਐਮਸੀ ਸਾਹਿਬ, ਤੂੰ ਉੱਥੋਂ ਦਾ ਐਮਸੀ ਹੈ। ਮੈਂ ਦੱਸਦਾ ਵੀ ਮੇਰੇ ਵੱਸ ਦਾ ਰੋਗ ਨਹੀਂ, ਕਿਉਂਕਿ ਨਾ ਤਾਂ ਸਾਡਾ ਮੇਅਰ ਹੈ, ਨਾ ਸਾਡਾ ਡਿਪਟੀ ਮੇਅਰ ਹੈ, ਨਾ ਸਾਡਾ ਸੀਨੀਅਰ ਮੇਅਰ ਹੈ। ਦੂਸਰੀ ਗੱਲ ਰਹੀ, ਜਿਹੜੀ ਇਹ ਰੋਡ ਹੈ ਬੀ ਐਂਡ ਆਰ ਦੀ ਹੈ, ਕਿਉਂਕਿ ਸਾਡੇ ਕਾਰਪੋਰੇਸ਼ਨ ਕਮੇਟੀ ਦੇ ਵਿੱਚ ਆਉਂਦੀ ਨਹੀਂ ਇਹ ਰੋਡ। ਇਹ ਪੰਜਾਬ ਸਰਕਾਰ ਬੀ ਐਂਡ ਆਰ ਨੇ ਬਣਾਉਣੀ ਹੈ। ਪਤਾ ਨਹੀਂ ਪੰਜਾਬ ਸਰਕਾਰ ਦੇ ਜਿਹੜੇ ਲੀਡਰ ਆ ਕਿੱਥੇ ਆ, ਜਿਹੜੇ ਇਸ ਇਲਾਕੇ ਦੇ ਵਿੱਚ ਵੋਟਾਂ ਦੀ ਗੱਲ ਕਰੀਏ, ਪਿੱਛੇ ਜੇ ਵੋਟਾਂ ਪਈਆਂ ਸੀ ਐਮਪੀ ਦੀਆਂ, ਐਮਪੀ ਦੇ ਵਿੱਚ ਲੋਕਾਂ ਨੇ ਸਾਰਿਆਂ ਦਾ ਮਾਣ ਤਾਂ ਰੱਖਿਆ। ਉਹਨਾਂ ਨੇ ਲੋਕਾਂ ਨੇ ਬੀਜੇਪੀ ਨੂੰ ਵੋਟ ਵੀ ਪਾਈ, ਲੋਕਾਂ ਨੇ ਝਾੜੂ ਨੂੰ ਵੋਟ ਵੀ ਪਾਈ, ਲੋਕਾਂ ਨੇ ਅਕਾਲੀ ਦਲ ਨੂੰ ਵੀ ਪਾਈ, ਲੋਕਾਂ ਨੇ ਕਾਂਗਰਸ ਨੂੰ ਪਾਈ। ਕਾਂਗਰਸ ਦਾ ਨੁਮਾਇੰਦਾ ਤਾਂ ਮੈਂ ਇੱਥੇ ਹਰ ਰੋਜ਼ ਤੁਰਿਆ ਫਿਰਦਾ, ਪਰ ਦੂਜੀਆਂ ਤਿੰਨਾਂ ਪਾਰਟੀਆਂ ਦਾ ਬੰਦਾ ਕਦੇ ਮੈਂ ਵੇਖਿਆ ਨਹੀਂ, ਕਿਉਂਕਿ ਇੱਥੋਂ ਦੀ ਜਿਹੜੀ ਐਮਪੀ ਹੈ ਉਹ ਵੀ ਅਕਾਲੀ ਦਲ ਦੀ ਹੈ, ਜਿਹੜਾ ਐਮਐਲਏ ਹੈ ਉਹ ਆਮ ਪਾਰਟੀ ਦਾ ਹੈ, ਤੇ ਬੀਜੇਪੀ ਦੇ ਜਿਹੜੇ ਉਹ ਵੀ ਇੱਥੇ ਬਹੁਤ ਵੱਡਾ ਸਰਗਰਮ ਉਹਨਾਂ ਦਾ ਹੈਗਾ, ਜਿਹੜਾ ਇੱਥੇ ਲੀਡਰਸ਼ਿਪ ਹੈਗੀ ਬਠਿੰਡੇ ਦੇ ਵਿੱਚ। ਉਹ ਪੁਰਾਣਾ ਜਿਹੜਾ ਐਮਐਲਏ ਉਹ ਵੀ ਹੁਣ ਮੈਨੂੰ ਲੱਗਦਾ ਵੀ ਬੀਜੇਪੀ ਦੇ ਵਿੱਚ ਹੈ। ਉਹ ਲੋਕ ਸਾਡੇ ਕੋਲੇ ਅੱਜ ਨਹੀਂ ਆ ਰਹੇ, ਉਹ ਸਿਰਫ ਵੋਟਾਂ ਵੇਲੇ ਸਾਡੇ ਕੋਲੇ ਆਉਣਗੇ। ਇਹ ਭੋਲੇ ਭਾਲੇ ਲੋਕਾਂ ਨੂੰ ਉਦੋਂ ਗੱਡੀਆਂ 'ਚ ਬਿਠਾ ਕੇ, ਹੁੰਡੇ ਦਵਾ ਕੇ, ਲੋਕਾਂ ਨੂੰ ਬਰਿਆ ਕੇ, ਢੰਗ ਢੰਗ ਦਾ ਲਾਲਚ ਦੇ ਕੇ, ਕੋਸ਼ਿਸ਼ ਕਰਕੇ ਆਪਣੀਆਂ ਵੋਟਾਂ ਲੈ ਕੇ ਚਲੇ ਜਾਂਦੇ ਆ। ਬਾਅਦ ਵਿੱਚ ਇੱਥੇ ਕੋਈ ਨਹੀਂ ਆਉਂਦਾ। ਇਹ ਮੈਂ ਸਾਰੀਆਂ ਪਾਰਟੀਆਂ ਨੂੰ ਤਾਂ ਕਹਿ ਰਿਹਾ ਕਿਉਂਕਿ ਇੱਥੇ ਵੋਟਾਂ ਖੁੱਡੀਆਂ ਸਾਹਿਬ ਵੀ ਲੈ ਕੇ ਗਿਆ ਐਮਪੀ ਦੇ ਇਲੈਕਸ਼ਨਾਂ ਵਿੱਚ, ਇੱਥੇ ਵੋਟਾਂ ਹਰਸਿਮਰਤ ਕੌਰ ਬਾਦਲ ਵੀ ਲੈ ਕੇ ਗਈ ਹੈ, ਇੱਥੇ ਬੀਜੇਪੀ ਦਾ ਕੈਂਡੀਡੇਟ ਉਹ ਵੀ ਆਇਆ ਸੀਗਾ।
ਜੇ ਮੈਂ ਕਾਂਗਰਸ ਦੀ ਗੱਲ ਕਰਾਂ, ਉਹਨਾਂ ਦਾ ਮੈਂ ਇੱਥੇ ਹਰ ਰੋਜ਼ ਡਿਊਟੀ ਲਾਉਣਾ ਕਾਂਗਰਸ ਵੱਲੋਂ, ਪਰ ਅੱਜ ਜਿਹੜੀ ਡਿਊਟੀ ਬਣਦੀ ਹੈ, ਸਾਰੀਆਂ ਪਾਰਟੀਆਂ ਰਲ ਕੇ ਜਿਹਦਾ ਵੀ ਜੀ ਕਰਦਾ ਸਾਡਾ ਸਾਥ ਦੇਣ। ਮੈਂ ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਦਾ ਵੀ ਜਿਹਦਾ ਵੀ ਵੱਸ ਚੱਲਦਾ, ਇਹ ਜਿਹੜੀ ਸੀਵੀਆਂ ਰੋਡ ਦਾ ਬਹੁਤ ਮਾੜਾ ਹਾਲ ਹੈ, ਬਹੁਤ ਬੁਰਾ ਹਾਲ ਹੈ। ਲੋਕ ਇੱਥੇ ਜਿਹੜੀਆਂ ਸਕੂਲ ਬੱਸਾਂ ਆਉਣੀਆਂ ਬੰਦ ਹੋ ਗਈਆਂ, ਜਿਹੜੇ ਛੋਟੇ ਛੋਟੇ ਦੁਕਾਨਦਾਰ ਇੱਥੇ ਛੋਟੇ ਛੋਟੇ ਦੁਕਾਨਾਂ ਗਰੀਬ ਲੋਕਾਂ ਨੇ ਕਰੀਆਂ, ਔਰਤਾਂ ਨੇ ਕਰੀਆਂ, ਉਹਨਾਂ ਦੀ ਦੁਕਾਨ ਤੇ ਅੱਜ ਕੋਈ ਗਾਹਕ ਨਹੀਂ ਆ ਰਿਹਾ। ਕਿਉਂ ਬਣੇ? ਜਿਵੇਂ ਆ ਆਡੀਆਂ ਮਾਵਾਂ ਤੇ ਭੈਣਾਂ ਖੜੀਆਂ, ਇਹਨਾਂ ਦੀਆਂ ਦੁਕਾਨਾਂ ਛੋਟੇ ਛੋਟੇ, ਮਾਤਾ ਬੈਠੀ ਆ, ਕੋਈ ਛੋਟੇ ਮੋਟੇ ਕੱਪੜੇ ਵੇਚਦੀਆਂ, ਹੱਥ ਨੂੰ ਕੋਈ ਪੰਜ ਸੌ, ਦੋ ਸੌ, ਹਜ਼ਾਰ ਰੁਪਿਆ ਬਣਾਉਣੀ ਹੁੰਦੀ ਆ ਦਿਹਾੜੀ, ਪਰ ਉਹ ਬਣਦੀ ਨਹੀਂ ਇਹਨਾਂ ਦੀ, ਕਿਉਂਕਿ ਪ੍ਰਸ਼ਾਸਨ ਇੱਥੇ ਕੋਈ ਆ ਹੀ ਨਹੀਂ ਰਿਹਾ। ਪ੍ਰਸ਼ਾਸਨ ਦਾ ਅਫਸਰ ਉਹ ਤਾਂ ਵੱਡੀਆਂ ਦੁਕਾਨਾਂ ਜਿੱਥੇ ਲੱਖ ਲੱਖ ਰੁਪਈਆ ਕਿਰਾਇਆ, ਜਿੱਥੋਂ ਸਮਾਨਾ ਆਉਂਦਾ ਅਫਸਰਾਂ ਨੂੰ, ਸਾਰੇ ਅਫਸਰ ਉੱਥੇ ਲੱਗੇ ਹੋਏ ਆ। ਇੱਥੇ ਪਿਛਲੇ ਦੋ ਸਾਲਾਂ ਤੋਂ ਜਿਹੜੀ ਦੁਕਾਨਦਾਰੀ ਬੰਦ ਪਈ ਹੈ। ਕਈ ਵਾਰੀ ਤਾਂ ਕੋਈ ਗਰੀਬ ਦਿਹਾੜੀ ਕਰਕੇ, ਕੋਈ ਹੱਥ ਨੇ ਦੋ ਸੌ ਰੁਪਏ ਦਿਹਾੜੀ ਕਰਕੇ ਸੌ ਰੁਪਏ ਦਾ ਰਾਸ਼ਨ ਲੈ ਕੇ ਆਉਂਦਾ ਤਾਂ ਉਹ ਇੱਥੇ ਸੁੱਟ ਕੇ ਚਲਾ ਜਾਂਦਾ। ਮੈਨੂੰ ਇਹ ਵੀ ਉਮੀਦ ਆ ਵੀ ਕਈ ਵਾਰੀ ਕਿਸੇ ਦੇ ਘਰੇ ਰੋਟੀ ਵੀ ਨਹੀਂ ਪੱਕਦੀ, ਕਾਰਨ ਕਿ ਉਹ ਰਾਤ ਨੂੰ ਜਦੋਂ ਗਰੀਬ ਥੱਕਿਆ ਆਉਂਦਾ, ਦਿਹਾੜੀ ਕਰਕੇ ਆਉਂਦਾ, ਉਹ ਤਾਂ ਜਿਹੜਾ ਰਾਸ਼ਨ ਹੁੰਦਾ ਸਾਰਾ ਇੱਥੇ ਸੁੱਟ ਜਾਂਦਾ। ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਹ ਸ਼ਹਿਰ ਦਾ ਹਿੱਸਾ ਹੈ, ਇਹ ਸ਼ਹਿਰ ਦਾ ਹਿੱਸਾ ਹੈ ਪੰਜਾਹ ਨੰਬਰ ਵਾਰਡ, ਇੱਥੇ ਵੀ ਧਿਆਨ ਦਿੱਤਾ ਜਾਵੇ। ਇਹਦੇ ਮੈਂ ਹੋਰ ਵੀ ਬੇਨਤੀ ਕਰਦਾ ਆਪ ਪ੍ਰਸ਼ਾਸਨ ਨੂੰ ਕਿ ਜੇ ਜਲਦੀ ਇਹਦਾ ਕੋਈ ਹੱਲ ਨਾ ਕੱਢਿਆ, ਫਿਰ ਮੈਂ ਸਾਰੇ ਨਗਰ ਵਾਸੀਆਂ ਨੂੰ ਨਾਲ ਲੈ ਕੇ ਆਪਦੀਆਂ ਦੋ ਬੱਸਾਂ ਭਰ ਕੇ ਤੇ ਜਿੱਥੇ ਵੀ ਪ੍ਰਸ਼ਾਸਨ ਦਾ ਸੰਬੰਧਿਤ ਜਿਹੜਾ ਕੋਈ ਦਫ਼ਤਰ ਹੋਇਆ, ਉੱਥੇ ਧਰਨਾ ਲਾ ਕੇ ਪੱਕੇ ਤੌਰ ਤੇ ਬੈਠੂੰਗਾ। ਬਾਅਦ ਦੇ ਵਿੱਚ ਪ੍ਰਸ਼ਾਸਨ ਦਾ ਅਧਿਕਾਰੀ ਇਹ ਨਾ ਕਹੇ ਕਿ ਤੂੰ ਸਾਨੂੰ ਇਤਲਾਹ ਨਹੀਂ ਦਿੱਤੀ, ਕਿਉਂਕਿ ਮੈਂ ਬਕਾਇਦਾ ਚਿੱਠੀਆਂ ਰਾਹੀਂ ਵੱਖ-ਵੱਖ ਜਿਹੜੇ ਹੈਗੇ ਦਫ਼ਤਰਾਂ ਨੂੰ ਦੇ ਚੁੱਕਿਆ। ਸੋ ਮੈਂ ਸਾਰਿਆਂ ਨੂੰ ਦੁਬਾਰਾ ਫੇਰ ਬੇਨਤੀ ਕਰਦਾ ਵੀ ਜਿਹੜੇ ਲੋਕ ਵੋਟਾਂ ਲੈ ਕੇ ਗਏ ਸੀ ਐਮਪੀ ਦੇ ਇਲੈਕਸ਼ਨਾਂ ਵੇਲੇ, ਮੈਂ ਜ਼ਿਆਦਾ ਲੰਮਾ ਨਹੀਂ ਜਾਣਾ ਚਾਹੁੰਦਾ, ਵੀ ਐਮਪੀ ਵੇਲੇ ਸਾਰਿਆਂ ਨੂੰ ਵੰਡ ਕੇ ਲੋਕਾਂ ਨੇ ਵੋਟਾਂ ਪਾਈਆਂ ਸੀ, ਪਰ ਉਹਨਾਂ ਦੇ ਵਿੱਚੋਂ ਕੋਈ ਕੈਂਡੀਡੇਟ ਮੁੜ ਕੇ ਇੱਥੇ ਆਇਆ ਵੀ ਨਹੀਂ, ਕਿਸੇ ਨੇ ਇੱਥੇ ਮੂੰਹ ਵਿਖਾਇਆ ਵੀ ਨਹੀਂ। ਜੇ ਆਉਂਦਾ ਤਾਂ ਇਕੱਲਾ ਮਲਕੀਤ ਐਮਸੀ ਆਉਂਦਾ, ਪਰ ਮੇਰੇ ਕੋਲ ਪਾਵਰ ਨਹੀਂ ਹੈਗੀ ਉਹ ਜਿਹੜੀ ਪਾਵਰ ਨਾਲ ਮੈਂ ਕੰਮ ਕਰਾ ਸਕਾਂ। ਮੇਰੇ ਤਾਂ ਸਾਈਨ ਆ, ਉਹ ਮੈਂ ਕਰ ਦਿੰਦਾ। ਸੋ ਦੁਬਾਰਾ ਫਿਰ ਬੇਨਤੀ ਕਰਨਾ ਚਾਹੁੰਦਾ ਵੀ ਜੇਕਰ ਥੋੜ੍ਹੇ ਸਮੇਂ ਪੰਦਰਾਂ ਜਾਂ ਵੀਹ ਦਿਨਾਂ ਦੇ ਵਿੱਚ ਵਿੱਚ ਇਹਦਾ ਸੜਕ ਦਾ ਕੋਈ ਹੱਲ ਨਾ ਲੱਭਿਆ, ਤਾਂ ਮੈਂ ਜਿਹੜਾ ਧਰਨਾ ਲਾ ਕੇ ਪੱਕੇ ਤੌਰ ਤੇ ਪ੍ਰਸ਼ਾਸਨ ਦੇ ਦਫ਼ਤਰ ਦੇ ਅੱਗੇ ਬੈਠੂੰਗਾ। ਸੋ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਕਰਦੇ ਹਾਂ।